ਪੰਚਾਇਤੀ ਚੋਣਾਂ ਨੂੰ ਲੈ ਕੇ ਮੈਡਮ nirmal rishi ਵੱਲੋਂ ਲੋਕਾਂ ਨੂੰ ਇੱਕ ਸੁਨੇਹਾ ਦਿੱਤਾ ਜਾ ਰਿਹਾ। ਗੱਲ ਕਰਾਂਗੇ ਸਾਡੇ ਨਾਲ। ਮੈਡਮ, ਪੰਚਾਇਤੀ ਚੋਣਾਂ ਆਉਣੇ ਵਾਲੀਆਂ, ਤੁਸੀਂ ਇੱਕ ਸੁਨੇਹਾ ਦੇ ਰਹੇ ਹੋ, ਕੀ ਹੈ ਉਹ ਸੁਨੇਹਾ, ਕੀ ਜੋ ਤੁਸੀਂ ਆਮ ਲੋਕਾਂ ਨੂੰ ਦੇ ਰਹੇ ਹੋ?
ਮੈਂ ਇਹੀ ਦੇਵਾਂਗੀ ਵੀ ਦੇਖੋ, ਪੰਚਾਇਤ ਚੰਗੀ ਹੋਣੀ ਚਾਹੀਦੀ ਹੈ, ਸਿੰਸੀਅਰ ਬੰਦੇ ਹੋਣੇ ਚਾਹੀਦੇ ਹੈ, ਕੰਮ ਕਰਨ ਵਾਲੇ ਬੰਦੇ ਹੋਣੇ ਚਾਹੀਦੇ ਹੈ, ਵੀ ਉਹ ਨਾ ਆਪਣੇ ਪਿੰਡ ਦੇ ਫੈਸਲੇ ਪਿੰਡ 'ਚ ਹੀ ਨਿਬੇੜ ਲੈਣ। ਐਵੇਂ ਕੋਰਟਾਂ ਕਚਹਿਰੀਆਂ 'ਚ ਜਾ ਕੇ ਇੰਨੇ ਸਾਰੇ, ਮੈਨੂੰ ਪਤਾ ਹੈ, ਮੈਂ ਕੋਰਟ ਕਚਹਿਰੀ ਗਈ ਹਾਂ, ਮੈਂ ਬਹੁਤ ਪੈਸੇ ਵੇਸਟ ਕੀਤੇ ਆ। ਲੁਧਿਆਣੇ ਤੋਂ ਜਾਣਾ, ਉੱਥੇ ਮਾਨਸਾ ਜਾਣਾ, ਫਿਰ ਪੈਸੇ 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 ਕਿੰਨੇ ਲੱਗਦੇ ਆ। ਬਜਾਏ ਕਿ ਤੁਸੀਂ ਇੱਕ ਕੋਰਟ ਕਚਹਿਰੀ ਜਾਓ, ਜਿਹੜੇ ਛੋਟੇ ਛੋਟੇ ਮਸਲੇ ਹੈ ਜਾਂ ਵੱਡੇ ਮਸਲੇ ਹੈ, ਪਿੰਡ ਵਾਲਿਆਂ ਨੂੰ ਪਤਾ ਹੁੰਦਾ ਹੈ ਮਸਲਿਆਂ ਦਾ, ਸਾਰਾ ਕੁਝ ਜਾਣਦੇ ਆ ਪਿੰਡ ਵਾਲੇ, ਵੀ ਉੱਥੇ ਹੀ ਖਤਮ ਕਰ ਦੇਣ।
ਤੁਹਾਡੇ ਫਾਦਰ ਸਾਹਿਬ ਖੁਦ ਪੰਦਰਾਂ ਸਾਲ ਪਿੰਡ ਦੇ ਸਰਪੰਚ।
ਹਾਂ ਹਾਂ ਹਾਂਜੀ, ਪੰਦਰਾਂ ਸਾਲ ਸਰਪੰਚ ਰਹੇ ਨੇ। ਉਹ ਵੀ ਕਿਸੇ ਤੋਂ ਪੈਸਾ ਨਹੀਂ ਲੈਂਦੇ ਸੀ। ਮੇਰੀ ਮਾਂ ਨੂੰ ਕਹਿਣਾ ਕਿ ਵੀ ਅਮ, ਸੀਤਾ ਦੀ ਬੀਬੀ, ਮੈਨੂੰ ਇੱਕ ਰੁਪਈਆ ਦੇ। ਉਹਨੇ ਕਹਿਣਾ, ਕਿਉਂ, ਤੂੰ ਕੀ ਕਰਨਾ? ਮੈਂ ਮੈਂ ਫਲਾਣੇ ਫੈਸਲੇ ਤੇ ਜਾਣਾ। ਉਹਨਾਂ ਤੋਂ ਨਹੀਂ ਪੈਸੇ ਲੈਂਦੇ, ਨਹੀਂ ਤੂੰ ਦੇ ਦੇਣਾ। ਰੁਪਈਆ ਵੀ ਘਰੋਂ ਲੈ ਕੇ ਜਾਂਦੇ ਹੁੰਦੇ ਸੀ। ਹਾਂ, ਇੰਨੀ ਸਿੰਸੀਅਰ, ਕਿਉਂਕਿ ਫਿਰ ਮਸ਼ਹੂਰ ਵੀ ਹੈ, ਹੁਣ ਤੱਕ ਲੋਕ ਯਾਦ ਕਰਦੇ ਨੇ। ਜੇ ਤੁਸੀਂ ਚੰਗੇ ਹੋ, ਸਿੰਸੀਅਰ ਹੋ, ਟਰੁੱਥਫੁਲੀ ਕੰਮ ਕਰਦੇ ਹੋ, ਤਾਂ ਕੁਛ ਬਹੁਤ ਕੁਛ ਹੋ ਸਕਦਾ।
ਤੁਸੀਂ ਇੱਕ ਕਿੱਸਾ ਦੱਸ ਰਹੇ ਸੀ, ਖੁਦ ਕਈ ਸਾਲ ਹੋ ਗਏ ਤੁਹਾਨੂੰ, ਤੁਹਾਡਾ ਖੁਦ ਦਾ ਪਲਾਟ ਹੀ ਨਹੀਂ ਮਿਲਿਆ।
ਹਾਂ, ਨਾ ਨਾ, ਨਹੀਂ ਮਿਲਿਆ। ਜੇ ਜੱਜ ਨੇ ਫੈਸਲਾ ਕੀਤਾ ਬਾਰਾਂ ਤੇਰਾਂ ਸਾਲ ਬਾਅਦ, ਤੇ ਉਹ ਫਿਰ ਕਿਸਾਨ ਆ ਕੇ ਬਹਿ ਜਾਂਦੇ ਨੇ। ਭਾਈ ਸਾਹਿਬ ਜੀ, ਸਾਰੇ ਕਿਸਾਨ ਵਿਚਾਰੇ ਆ ਕੇ ਬਹਿ ਜਾਂਦੇ ਨੇ ਵੀ ਇਹ ਘਰ ਨਹੀਂ ਛੁਡਾਉਣਾ, ਨਹੀਂ ਛੁਡਾਉਣਾ, ਨਹੀਂ ਛੁਡਾਉਣਾ। ਛੁਡਾਇਆ ਮੈਂ ਕੁਛ ਵੀ ਨਹੀਂ, ਤੋੜਿਆ ਮੈਂ ਕੁਛ ਵੀ ਨਹੀਂ, ਉਹ ਮੈਂ ਜ਼ਿਕਰ ਪਿਆ। ਚਲੋ।
ਹੁਣ ਤੁਸੀਂ ਫੀਮੇਲ ਨੂੰ ਕੀ ਕਹਿਣਾ ਚਾਹੋਗੇ ਚੋਣਾਂ ਨੂੰ ਲੈ ਕੇ?
ਫੀਮੇਲ ਨਹੀਂ, ਠੀਕ ਹੈ, ਫੀਮੇਲ ਮੇਲ ਮੇਰੇ ਲਈ ਸਭ ਇੱਕ ਹੈ। ਮੈਂ ਕੋਈ ਸਪੈਸ਼ਲ ਫੀਮੇਲ ਨੂੰ ਨਹੀਂ ਕਹਿਣਾ ਚਾਹੁੰਦੀ। ਯੂਥ ਵੀ ਖੜਾ ਹੋਵੇ, ਮੁੰਡੇ ਬਥੇਰੇ ਚੰਗੇ ਆ, ਹੁਣ ਤਾਂ ਬੈਟਰ ਨੇ ਮੁੰਡੇ, ਕੰਮ ਕਰਨਾ ਮੰਗਦੇ ਨੇ ਮੁੰਡੇ। ਓਕੇ।
ਪੰਚਾਇਤੀ ਚੋਣਾਂ ਨੂੰ ਲੈ ਕੇ ਨੌਜਵਾਨਾਂ ਨੂੰ ਇੱਕ ਸੁਨੇਹਾ ਦਿੱਤਾ ਜਾ ਰਿਹਾ ਕਿ ਚੋਣਾਂ ਦੇ ਵਿੱਚ ਵੱਧ ਤੋਂ ਵੱਧ ਜੋ ਪਾਰਟਿਸਪੇਟ ਆ ਉਹ ਕੀਤਾ ਜਾਵੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸੰਦੀਪ ਦੇ ਨਾਲ ਰਵੀ ਜੱਖੂ।